ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦਾ ਆਪਣਾ ਇੰਡੀਆ ਚੈਨਲ ਤੇ ਅੱਜ ਅਸੀਂ ਬਾਈ ਹਰਮਿੰਦਰ ਸਿੰਘ ਜਰਗ ਵਾਲਿਆਂ ਦਾ ਜਿਹੜਾ ਵੱਡਾ ਉਪਰਾਲਾ ਚੱਲ ਰਿਹਾ ਫ੍ਰੀ ਦੰਦਾਂ ਦਾ ਕੈਂਪ ਤੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਲੱਗਿਆ ਸੀਗਾ ਅੱਜ ਪਹਿਲੀ ਵਾਰ ਇੱਥੇ, ਉਹਦੀ ਵੀ ਆਯੋਜਿਤ ਕੀਤੀ ਆ ਤੇ ਡਾਕਟਰਾਂ ਦੀ ਟੀਮ ਪਹੁੰਚੀ ਆ। ਤੇ ਕਿਉਂਕਿ ਅੱਜ ਉਹਨਾਂ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ, ਕਿਉਂਕਿ ਕਾਫੀ ਟੈਸਟ ਜਿਹੜੇ ਨੇ ਫ੍ਰੀ ਕੀਤੇ ਨੇ, ਨਾਲ ਲੋੜਵੰਦਾਂ ਨੂੰ ਦਵਾਈਆਂ ਵੀ ਦਿੱਤੀਆਂ ਨੇ। ਬਾਈ ਹਰਵਿੰਦਰ ਸਿੰਘ ਜਰਗ ਵਾਲਿਆਂ ਦਾ ਬਹੁਤ ਵੱਡਾ ਉਪਰਾਲਾ। ਆਓ ਤੁਹਾਡੀ ਡਾਕਟਰਾਂ ਨਾਲ ਗੱਲਬਾਤ ਕਰਾਉਂਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪ ਜੀ ਵੱਲੋਂ ਅੱਜ ਫ੍ਰੀ ਜਿਹੜਾ ਮੈਡੀਕਲ ਚੈੱਕਅਪ ਕੈਂਪ ਲਾਇਆ ਸੀ, ਕਿੰਨੇ ਕੁ ਮਰੀਜ਼ਾਂ ਦਾ ਆਉਣਾ ਹੋਇਆ?
40-45 पेशेंट देखे हमने यहाँ पे। मैं तो MD medicine doctor हूँ। हमने डिफरेंट थायराइड के पेशेंट देखे, मैंने शुगर के पेशेंट देखे, मैंने टीनिया पेशेंट जो उनको नाखून में प्रॉब्लम हो गया था, थायराइड के पेशेंट देखे, कोई बीपी के पेशेंट थे, डायबिटीज़ के पेशेंट थे, उन सबको हमने इलाज किया, फ्री दवाइयाँ दी, फ्री चेकअप किया, ग्लूकोज टेस्ट किया फ्री में, बीपी का चेक किया फ्री में।
ਜਿਹੜੇ ਹੋਰ ਵੀ ਮਰੀਜ਼ ਬੈਠੇ ਨੇ ਘਰੇ, ਜਿਵੇਂ ਦੇਖਦੇ ਨੇ ਆਪਣੇ ਚੈਨਲ ਨੂੰ ਜਾਂ ਕੁਛ ਹੋਰ, ਉਹ ਆਉਣ ਨੂੰ ਤਿਆਰ ਨਹੀਂ, ਉਹਨਾਂ ਨੂੰ ਕੀ ਕਹੋਗੇ?
उन्हें आना चाहिए, हमारे फ्री कैंप में देखना चाहिए। हम फ्री, हम सारे इलाज करते हैं। हम IVY hospital से आए हुए हैं। हम सारे स्पेशलिटी हमारे पास अवेलेबल हैं। कोई पेशेंट यहाँ हमें लगेगा कोई ज़्यादा दिक्कत हो रहा है तो हमारे स्पेशलिस्ट डॉक्टर अवेलेबल हैं, 24 घंटे अवेलेबल हैं, फ्री इलाज करने के लिए रेडी हैं।
ਚਲੋ, ਇਹ ਡਾਕਟਰ ਸਾਹਿਬ ਦੀ ਇਹਨਾਂ ਦੀ ਟੀਮ ਇਹਨਾਂ ਦੀ ਆਈ ਹੋਈ ਸੀਗੀ, ਇਹਨਾਂ ਨੇ ਆਪਦਾ ਚੈੱਕਅਪ ਕੀਤਾ, ਉਹਨਾਂ ਨੂੰ ਦਵਾਈਆਂ ਦਿੱਤੀਆਂ, ਸਾਰਾ ਕੁਝ ਕਰਾਇਆ, ਕਿਉਂਕਿ ਬਹੁਤ ਵੱਡੀ ਗੱਲ ਆ ਬਾਈ ਜੀ ਇਹ ਉਪਰਾਲਾ ਜਿਹੜਾ ਕੀਤਾ ਗਿਆ ਬਾਈ ਹਰਮਿੰਦਰ ਸਿੰਘ ਜਰਗ ਵਾਲਿਆਂ ਨਾਲ ਵੀ ਮੈਂ ਗੱਲ ਕਰਾਉਣਾ, ਕਿਉਂਕਿ ਜਿੱਥੇ ਫ੍ਰੀ ਦੰਦਾਂ ਦਾ ਕੈਂਪ ਚੱਲਦਾ ਉੱਥੇ ਅੱਜ ਮੈਡੀਕਲ ਕੈਂਪ ਲੱਗਿਆ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਕਿਉਂਕਿ ਤੁਸੀਂ ਅੱਜ ਇੱਕ ਨਵੀਂ ਪਿਰਤ ਪਾਈ।
Thank you ਜੀ ਬਹੁਤ ਬਹੁਤ।
ਤੇ ਅੱਜ ਇਸ ਕੈਂਪ ਤੇ ਆਯੋਜਨ ਤੁਸੀਂ ਸ਼ੁਰੂ ਕੀਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣਾ ਇੰਡੀਆ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਡੇ ਕੋਲੇ ਬਿਨਾਂ ਲਾਲਚ ਤੋਂ ਪਹੁੰਚ ਜਾਂਦੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਅੱਜ ਅਸੀਂ ਇਹ ਕੈਂਪ ਲਾਇਆ IVY hospital Khanna ਵੱਲੋਂ, ਦੇਖੋ ਲੋੜ ਬਹੁਤ ਸੀਗੀ। ਇੱਕ ਤਾਂ ਮੈਡੀਕਲ ਦੇ ਡਾਕਟਰ ਸਾਹਿਬ ਆਏ ਹੋਏ ਨੇ ਇੱਥੇ, ਇਹਨਾਂ ਦੀ ਟੀਮ ਆਈ ਹੈ IVY hospital ਵੱਲੋਂ। ਇਹਨਾਂ ਨੇ ਸ਼ੂਗਰ ਫ੍ਰੀ ਚੈੱਕ ਕੀਤੀ ਆ, BP check ਕੀਤਾ ਫ੍ਰੀ, ਫਿਰ ਬਾਕੀ ਜੋ ਵੀ ਬਿਮਾਰੀਆਂ ਸੀਗੀਆਂ ਇਹਨਾਂ ਨੇ ਚੈੱਕਅਪ ਕਰਕੇ ਉਹਨਾਂ ਨੂੰ ਦਵਾਈ ਫ੍ਰੀ ਦਿੱਤੀ ਆ। ਮੈਂ ਤਾਂ ਸੰਗਤ ਨੂੰ ਬੇਨਤੀ ਕਰਦਾ ਕਿ ਅਸੀਂ ਉਪਰਾਲਾ ਕਰਦੇ ਹਾਂ, ਤੁਸੀਂ ਆ ਵੀ ਨਹੀਂ ਸਕਦੇ, ਤੁਹਾਨੂੰ ਦੇਖੋ, ਦੰਦਾਂ ਦਾ ਕੈਂਪ ਸਾਡੇ ਮੇਰੇ ਤਿੰਨ ਕੈਂਪ ਲੱਗਦੇ ਆ, ਇੱਕ 5 ਤਰੀਕ ਨੂੰ ਗੁਰਵਿਕ ਟਾਇਲ ਘੁਡਾਣੀ ਤੇ 11 ਤਰੀਕ ਨੂੰ ਜਰਗ ਤੇ 28 ਤਰੀਕ ਨੂੰ ਖੰਨੇ ਕੈਂਪ ਲੱਗਦਾ। ਹੋ ਸਕਦਾ, ਹੋ ਨਹੀਂ, ਪੱਕਾ ਹੀ ਆ ਸਾਡਾ ਵੀ 12 ਤਰੀਕ ਨੂੰ, ਹੁਣ 11 ਦਾ ਐਤਵਾਰ ਆ, 12 ਤਰੀਕ ਨੂੰ ਵੀ ਆਈਵੀਵਾਈ ਹਸਪੀਟਲ ਵੱਲੋਂ ਪਿੰਡ ਜਰਗ ਵਿਖੇ ਦੰਦਾਂ ਦਾ ਤੇ ਮੈਡੀਕਲ ਦਾ ਫ੍ਰੀ ਚੈੱਕਅਪ ਕੈਂਪ ਲੱਗੂਗਾ ਤੇ 28 ਤਰੀਕ ਨੂੰ ਖੰਨੇ ਨਾਲ ਅੱਖਾਂ ਦਾ ਕੈਂਪ ਵੀ ਫ੍ਰੀ ਲੱਗੂਗਾ। ਮੈਂ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਲਾਹਾ ਲੈ ਲਓ, ਲਾਹਾ ਲੈ ਲਓ। ਅਸੀਂ ਹੁਣ ਇਸ ਕੰਮ ਮਗਰ ਲੱਗੇ ਹੋਏ ਹਾਂ, ਤੁਸੀਂ ਆ ਜਾਓ, ਆ ਕੇ ਇਸ ਕੈਂਪਾਂ ਦਾ ਜ਼ਰੂਰ ਫਾਇਦਾ ਉਠਾਓ, ਕਿਉਂਕਿ ਜਿਹੜੀਆਂ ਮੈਡੀਕਲ ਉਹ ਮਹਿੰਗਾ ਬਹੁਤ ਆ, ਦੰਦਾਂ ਦਾ ਇਲਾਜ ਬਹੁਤ ਮਹਿੰਗਾ, ਮੈਡੀਕਲ ਬਹੁਤ ਮਹਿੰਗਾ। ਮੈਂ ਆਈਵੀਵਾਈ ਇਹਨਾਂ ਦੇ ਡਾਕਟਰ ਸਾਹਿਬ ਨਾਲ ਬੇਨਤੀ ਕੀਤੀ ਸੀ ਕਿ ਤੁਸੀਂ ਆ ਕੇ, ਸਾਡੇ ਜਸਪ੍ਰੀਤ ਸਿੰਘ ਜੀ, ਇਹਨਾਂ ਨੂੰ ਬੇਨਤੀ ਕੀਤੀ ਕਿ ਇਹ ਕਹਿੰਦੇ ਵੀ ਕੈਂਪ ਲਾਉਣਾ। ਇਹ ਦੇਖੋ, ਇੱਕ ਛੋਟੇ ਜਿਹੇ ਸੁਨੇਹੇ ਤੇ ਇਹ ਮੰਨ ਗਏ। ਇਹ ਕਹਿੰਦੇ ਵੀ ਅਸੀਂ ਜਿੱਥੇ ਵੀ ਕਹੋ ਵੀ ਤੁਹਾਡੇ ਜਿਹੜੇ ਤਿੰਨੇ ਕੈਂਪ ਨੇ, ਅਸੀਂ ਤਿੰਨਾਂ ਕੈਂਪਾਂ ਦੇ ਵਿੱਚ ਹਰੇਕ ਵਾਰੀ ਬਿਨਾਂ ਨਾਗਾ ਆਇਆ ਕਰਾਂਗੇ। ਮੈਂ ਇਹਨਾਂ ਦਾ, ਆਈਵੀਵਾਈ ਹਸਪੀਟਲ ਤੇ ਜੇ ਡਾਕਟਰ ਸਾਹਿਬ ਦਾ ਤੇ ਜਸਪ੍ਰੀਤ ਸਿੰਘ ਜੀ ਦਾ, ਜਿਹੜੇ ਨਾਲ ਇਹਨਾਂ ਦਾ ਸਟਾਫ ਆਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਬਹੁਤ ਵੱਡਾ ਉਪਰਾਲਾ ਕੀਤਾ ਕਿ ਮਰੀਜ਼ਾਂ ਨੂੰ ਚੈੱਕਅਪ ਕਰਕੇ ਫ੍ਰੀ ਦਵਾਈ ਦਿੱਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਆਹ ਜ਼ਰੂਰੀ ਮੈਸੇਜ ਆ ਜਿਹੜਾ ਦਿੱਤਾ ਨਾ ਤੁਹਾਨੂੰ, ਕੋਈ ਪੈਸੇ ਦਾ ਲਾਲਚ ਨਹੀਂਗਾ। ਬਾਈ ਜੀ ਉਹਨਾਂ ਵੱਲੋਂ ਜਿੱਥੇ ਦੰਦਾਂ ਦੇ ਫ੍ਰੀ ਚੈੱਕਅਪ ਕੈਂਪ ਲੱਗਦੇ ਸੀਗੇ, ਉੱਥੇ ਫ੍ਰੀ ਮੈਡੀਕਲ ਕੈਂਪ ਜਿਹੜੇ ਲਗਾਉਣ ਕੀਤਾ, ਕਿਉਂਕਿ ਹਸਪੀਟਲਾਂ ਦਾ ਨਾਂ ਵੱਡਾ, ਗੱਲਬਾਤ ਵੱਡੀ ਆ। ਫ੍ਰੀ ਦੇ ਕੰਮ 'ਚ ਦੰਦ ਨਾ ਦੇਖੋ, ਤੁਸੀਂ ਆਉਣਾ ਆਓ, ਕਿਉਂਕਿ ਜੇ ਤੁਸੀਂ ਆਓਗੇ ਤਾਂ ਇਹਨਾਂ ਦੇ ਪ੍ਰੋਗਰਾਮ ਕੀਤੇ ਸਫਲ ਹੋਣਗੇ। ਕਿਉਂਕਿ ਤੁਸੀਂ ਹਮੇਸ਼ਾ ਇਹੀ ਯਾਦ ਰੱਖੋ, 5 ਤਰੀਕ ਦਾ ਕੈਂਪ, 11 ਤਰੀਕ ਦਾ ਕੈਂਪ, 28 ਤਰੀਕ ਦਾ ਕੈਂਪ, ਉਹਨਾਂ ਦੇ ਨਾਲ ਫ੍ਰੀ ਮੈਡੀਕਲ ਕੈਂਪ ਵੀ ਸ਼ੁਰੂ ਕੀਤੇ ਨੇ, ਨਾਲ ਅੱਖਾਂ ਦਾ ਵੀ ਆ। ਜਿੱਥੇ ਤੁਸੀਂ ਸੋਚ ਸਕਦੇ ਹੋ, ਤੁਸੀਂ ਉੱਥੇ ਤੱਕ ਸੋਚ ਇਹਨਾਂ ਦੀ ਇਸ ਚੀਜ਼ ਦੇ ਅਹਿਸਾਸ ਤੇ ਤੁਸੀਂ ਆਪ ਆਓਗੇ ਤਾਂ ਸਾਨੂੰ ਇਹਦਾ ਚੀਜ਼ ਦਾ ਲਾਹਾ ਮਿਲੂਗਾ, ਨਹੀਂ ਕੈਂਪ ਲਾਇਆਂ ਦਾ ਵੀ ਸਾਨੂੰ ਲਾਹਾ ਨਹੀਂਗਾ। ਤੁਸੀਂ ਜੁੜੇ ਰਹੋ ਦਾ ਆਪਣਾ ਇੰਡੀਆ ਚੈਨਲ ਨਾਲ। ਮੈਂ ਤੁਹਾਡਾ ਜਗਤਾਰ ਘੁਡਾਣੀ, ਤੁਸੀਂ ਦੇਖ ਰਹੇ ਹੋ ਦਾ ਆਪਣਾ ਇੰਡੀਆ ਚੈਨਲ। ਮੇਰੇ ਨਾਲ ਮੇਰੇ ਸਹਿਯੋਗੀ ਸੁਖਦੇਵ ਸਿੰਘ ਬਿਲਾਸਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।